ਕਿ ਅਸੀਂ ਆਪਣੇ ਭਰਾਵਾਂ ਨੂੰ ਦੀ ਬਾਂਹ ਫੜੀਏ। ਅਸੀਂ ਇੱਧਰ ਉੱਧਰ ਫਜ਼ੂਲ ਖਰਚ ਕਰਨ ਨਾਲੋਂ ਆਪਣੇ ਭਰਾਵਾਂ ਨੂੰ ਕਿਰਤ ਦਈਏ ਤਾਂ ਕਿ ਉਹ ਆਪਣੀ ਖੁਦ ਜਿਹੜੀ ਆ ਉਹ ਆਪਣੀ ਲਾਈਫ ਨੂੰ ਅੱਗੇ ਤੋਰ ਸਕਣ।
ਮੈਂ ਚਾਹੁੰਦਾ ਕਿ ਮੈਂ ਆਪਣੀ ਮਿਹਨਤ ਕਰਕੇ ਆਪਣਾ ਘਰ ਬਣਾਵਾਂ ਅਤੇ ਆਪਣੀ ਕਿਰਤ ਕਰਾਂ।
ਗੁਰੂ ਸਾਹਿਬ ਨੇ ਸਾਨੂੰ ਜਿਹੜਾ ਆ ਸਿਧਾਂਤ ਦਿੱਤਾ, ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਅਸੀਂ ਰਲ ਮਿਲ ਕੇ ਸਾਰੇ ਭਰਾਵਾਂ ਨੂੰ ਆਪਾਂ ਲੈ ਕੇ ਚੱਲੀਏ ਨਾਲ ਨਾਲ, ਤੇ ਉਹ ਇੱਕ ਬੜੀ ਖੂਬਸੂਰਤ ਦੁਨੀਆ ਬਣ ਜਾਏਗੀ।
ਮੈਂ ਘਰ ਆਪਣਾ ਕਿਰਤ ਕਰਕੇ ਬਣਾਊਂਗਾ, ਨਹੀਂ ਮੰਗ ਕੇ ਨਹੀਂ, ਇਹ ਮੇਰਾ ਵਾਅਦਾ ਹੈ।
ਮੰਗਣਾ ਨਹੀਂ।
ਔਰ ਸਾਡੀ ਦਾ ਸਾਡਾ ਫਰਜ਼ ਹੀ ਆ ਸਾਡਾ ਕਿ ਸਭ ਤੋਂ ਪਹਿਲਾਂ ਕਿ ਅਸੀਂ ਵੀਰਾਂ ਨੂੰ ਕਿਰਤ ਦੇ ਨਾਲ ਜੋੜੀਏ। ਸੋ ਆਪਣੇ ਇਸ ਵੀਰ ਨੂੰ ਅੱਜ ਅਸੀਂ ਰੇਹੜੀ ਲੈ ਕੇ ਦੇ ਰਹੇ ਹਾਂ ਤਾਂ ਕਿ ਇਹ ਵੀਰ ਜਿਹੜਾ ਆਪਣੀ ਕਿਰਤ ਕਰੇ ਔਰ ਆਪਣਾ ਜਿਹੜਾ ਆ ਇਹ ਘਰ ਵੀ ਬਣਾਵੇ ਔਰ ਇਹ ਖੁਦ ਵੀਰ ਆਪਣਾ ਵੱਡਾ ਘਰ ਬਣਾਵੇ, ਗੁਰੂ ਸਾਹਿਬ ਇਹਨੂੰ ਮਹਿਲ ਦੇਣ। ਇਹ ਸਾਰੀ ਸਾਰਾ ਜਿਹੜਾ ਸਹਿਯੋਗ ਆ ਇਹ ਸੰਗਤ ਦਾ ਹੀ ਆ। ਮੈਂ ਆਪਣੀ ਜੇਬ 'ਚੋਂ ਰੁਪਈਆ ਵੀ ਨਹੀਂ ਲਾਇਆ, ਪਰ ਇਹ ਜਿਹੜੇ ਵੀਰ ਸਾਡੇ ਭਰਾ ਬਾਹਰ ਬੈਠੇ ਨੇ ਉਹਨਾਂ ਦੀ ਸੇਵਾ ਨਾਲ ਜਿਹੜਾ ਇਹ ਸਾਰਾ ਦਿੱਤਾ ਆ। ਮੈਂ ਕਹਿੰਦਾ ਵੀ ਜਿੰਨਾ ਦਾਨ ਇਕੱਲੇ ਪੰਜਾਬ 'ਚ ਹੁੰਦਾ ਨਾ, ਓਨਾ ਦਾਨ ਸਾਰੀ ਦੁਨੀਆ ਦਾ ਮਿਲਾ ਕੇ ਨਹੀਂ ਹੁੰਦਾ ਹੋਵੇਗਾ।
ਸਮਾਜ ਸੇਵਾ ਦਾ ਅੱਜ ਤੱਕ ਅਸੀਂ ਤੁਹਾਨੂੰ ਸਭ ਤੋਂ ਸੋਹਣਾ ਰੂਪ ਪੇਸ਼ ਕਰਨ ਜਾ ਰਹੇ ਹਾਂ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ ਹੈ, ਜਿੱਥੇ ਕਿ ਉਹ ਲੋਕ ਜਿਹੜੇ ਕਿ ਬੇਰੁਜ਼ਗਾਰ ਨੇ ਉਹਨਾਂ ਵਾਸਤੇ ਰੋਜ਼ਗਾਰ ਦੇ ਸਾਧਨ ਉਪਲਬਧ ਕਰਾਏ ਜਾਂਦੇ ਨੇ। ਤੇ ਉਹਦੇ ਵੱਲੋਂ ਇੱਕ ਮੋਟਰਸਾਈਕਲ ਵਾਲੀ, ਜਿਸ ਨੂੰ ਅਸੀਂ ਇਲੈਕਟ੍ਰੋਨਿਕ ਰੇਹੜੀ ਜਾਂ ਜਗਾੜੂ ਰੇਹੜੀ ਵੀ ਕਹਿੰਦੇ ਆ, ਉਹ ਅੱਜ ਖਰੀਦ ਕੇ ਇੱਕ ਅਪਾਹਜ ਸ਼ਖਸ ਨੂੰ ਦਿੱਤੀ ਜਾ ਰਹੀ ਹੈ ਤਾਂ ਕਿ ਉਹ ਆਪਣਾ ਰੋਜ਼ਗਾਰ ਕਰ ਸਕੇ। ਔਰ ਇਹ ਖਰਚ ਜਿਹੜਾ ਹੈ ਉਹ ਸਾਰਾ ਉਸ ਨੌਜਵਾਨ ਵੱਲੋਂ ਅਤੇ ਉਸ ਦੇ ਕੁਝ ਮਿੱਤਰ ਪਿਆਰੇ ਜਿਹੜੇ ਸਾਥੀ ਨੇ ਉਹਨਾਂ ਵੱਲੋਂ ਕੀਤਾ ਗਿਆ ਹੈ। ਤਾਂ ਇਹ ਖੂਬਸੂਰਤ ਤਸਵੀਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ। ਤਾਂ ਇਸ ਨੌਜਵਾਨ ਦਾ ਉਪਰਾਲਾ ਹੈ ਤੇ ਇਹਨਾਂ ਦਾ ਮਕਸਦ ਹੈ ਕਿ ਸਮਾਜ ਸੇਵਾ ਇਸ ਤਰੀਕੇ ਨਾਲ ਕਰਦੇ ਨੇ ਕਿ ਜਿਹਦੇ ਵਿੱਚ ਕੀ ਇਹ ਲੋਕਾਂ ਨੂੰ, ਖਾਸ ਤੌਰ ਦੇ ਉੱਤੇ ਉਹ ਲੋਕ ਜਿਹੜੇ ਕਿ ਬੇਰੋ ਬੇਰੁਜ਼ਗਾਰ ਨੇ, ਉਹਨਾਂ ਨੂੰ ਰੋਜ਼ਗਾਰ ਦਿੱਤਾ ਜਾਂਦਾ ਹੈ। ਤਾਂ ਇਹ ਇੱਕ ਉਪਰਾਲਾ ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਤੇ ਕਿ ਰੇਹੜੀ ਇਸ ਸ਼ਖਸ ਨੂੰ ਦਿੱਤੀ ਜਾ ਰਹੀ ਹੈ ਔਰ ਤੁਸੀਂ ਦੇਖੋ ਇਹ ਸ਼ਖਸ ਜਿਹੜੇ ਨੇ ਚੱਲਣ ਫਿਰਨ ਤੋਂ ਅਸਮਰਥ ਨੇ। ਤਾਂ ਬਹੁਤ ਵਧੀਆ ਉਪਰਾਲਾ ਹੈ। ਤਾਂ ਭਾਈ ਸਾਹਿਬ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਕਿਵੇਂ ਸ਼ੁਰੂਆਤ ਹੋਈ ਹੈ ਤੇ ਕੀ ਉਪਰਾਲਾ ਹੈ ਔਰ ਕਿਵੇਂ ਮਨ ਚ ਆਇਆ ਕਿ ਇਸ ਤਰ੍ਹਾਂ ਦਾ ਕਰਨਾ ਚਾਹੀਦਾ, ਕਿਉਂਕਿ ਪਹਿਲਾਂ ਤੁਹਾਡੇ ਵੱਲੋਂ ਇੱਕ ਵਾਰੀ ਆਟੋ ਵੀ ਵੰਡਿਆ ਗਿਆ ਸੀ, ਤਾਂ ਇਹ ਕੀ ਉਪਰਾਲਾ ਹੈ?
ਹਾਂ ਭਾਈ ਸਾਹਿਬ ਜੀ, ਵੇਖੋ ਅੱਜ ਪੰਜਾਬ ਦੀ ਇਹ ਮੰਗ ਆ ਕਿ ਅਸੀਂ ਆਪਣੇ ਭਰਾਵਾਂ ਨੂੰ ਦੀ ਬਾਂਹ ਫੜੀਏ। ਅਸੀਂ ਇੱਧਰ ਉੱਧਰ ਫਜ਼ੂਲ ਖਰਚ ਕਰਨ ਨਾਲੋਂ ਆਪਣੇ ਭਰਾਵਾਂ ਨੂੰ ਕਿਰਤ ਦਈਏ ਤਾਂ ਕਿ ਉਹ ਆਪਣੀ ਖੁਦ ਜਿਹੜੀ ਆ ਉਹ ਆਪਣੀ ਲਾਈਫ ਨੂੰ ਅੱਗੇ ਤੋਰ ਸਕਣ। ਹੁਣ ਇਹ ਵੀਰ ਹੈਂਡੀਕੈਪ ਹੈ, ਬਾਈ ਬਰਥ ਹੀ ਹੈਂਡੀਕੈਪ ਹੈ ਇਹ ਵੀਰ। ਤੇ ਇਹ ਵੀਰ ਪਹਿਲਾਂ ਪੇਚਾਂ ਵਾਲੀ ਫੈਕਟਰੀ 'ਚ ਕੰਮ ਕਰਦਾ ਰਿਹਾ, ਪੰਜ ਹਜ਼ਾਰ ਰੁਪਏ ਤੇ ਬਹਿ ਕੇ ਕਰਨਾ ਪੈਂਦਾ ਸੀ, ਪਰ ਅੱਜ ਕੱਲ੍ਹ ਉਹ ਫੈਕਟਰੀਆਂ ਬੰਦ ਹੋ ਗਈਆਂ ਔਰ ਇਸ ਵੀਰ ਨੂੰ ਕਿਰਤ ਚਾਹੀਦੀ ਸੀਗੀ। ਤੇ ਜਿਹੜੇ ਵੀਰ ਨੂੰ ਪੁੱਛਿਆ ਗਿਆ ਵੀ ਕਾਹਦਾ ਇਹਦਾ ਤਜਰਬਾ, ਕਿਸ ਚੀਜ਼ ਦੇ ਵਿੱਚ ਕੰਮ ਕਰ ਸਕਦਾ ਆ, ਤੇ ਇਹ ਹੁਣ ਸਬਜ਼ੀ ਦੀ ਰੇਹੜੀ ਜਿਹੜੀ ਆ, ਇਸ ਰੇਹੜੀ ਦੇ ਉੱਪਰ ਸਬਜ਼ੀ ਵੇਚਣ ਦਾ ਕੰਮ ਵੀਰ ਕਰੇਗਾ।
ਤੇ ਬੇਰੁਜ਼ਗਾਰ ਸੀ ਨੌਜਵਾਨ ਇੱਕ ਤਰ੍ਹਾਂ ਦਾ?
ਬੇਰੁਜ਼ਗਾਰ ਸੀ, ਪਿਛਲੇ ਲੰਬੇ ਸਮੇਂ ਤੋਂ ਬੇਰੁਜ਼ਗਾਰ ਸੀ। ਜਦੋਂ ਦੀਆਂ ਫੈਕਟਰੀਆਂ ਬੰਦ ਹੋਈਆਂ ਨੂੰ ਕਾਫੀ ਲੰਬੇ ਸਮੇਂ ਹੋ ਗਿਆ ਆ, ਮਤਲਬ ਤਕਰੀਬਨ ਡੇਢ ਦੋ ਸਾਲ ਤੋਂ ਇਹ ਬੇਰੁਜ਼ਗਾਰ ਸੀਗਾ ਵੀਰ। ਬਹੁਤ ਟਰਾਈ ਕਰ ਰਿਹਾ ਸੀ, ਪਰ ਜਿਵੇਂ ਕਿ ਹੈਂਡੀਕੈਪ ਆ ਵੀਰ ਤੇ ਬਹੁਤ ਮੁਸ਼ਕਲ, ਇਹ ਜਿਹੜੇ ਕੰਮ ਦੇ ਸਾਧਨ ਨੇ ਉਹ ਬੜੇ ਘੱਟ ਜਾਂਦੇ ਨੇ, ਕੰਮ ਦੀਆਂ ਓਪਰਚੁਨਿਟੀਜ਼ ਘੱਟ ਜਾਂਦੀਆਂ ਆ। ਤੇ ਇਹ ਵੀਰ ਨੂੰ ਇਹ ਲੋੜ ਸੀਗੀ ਔਰ ਸਾਡੇ ਦਾ ਸਾਡਾ ਫਰਜ਼ ਹੀ ਆ ਸਾਡਾ ਕਿ ਸਭ ਤੋਂ ਪਹਿਲਾਂ ਕਿ ਅਸੀਂ ਵੀਰਾਂ ਨੂੰ ਕਿਰਤ ਦੇ ਨਾਲ ਜੋੜੀਏ।
ਸੋ ਆਪਣੇ ਇਸ ਵੀਰ ਨੂੰ ਅੱਜ ਅਸੀਂ ਰੇਹੜੀ ਲੈ ਕੇ ਦੇ ਰਹੇ ਹਾਂ ਤਾਂ ਕਿ ਇਹ ਵੀਰ ਜਿਹੜਾ ਆਪਣੀ ਕਿਰਤ ਕਰੇ ਔਰ ਆਪਣਾ ਜਿਹੜਾ ਆ ਇਹ ਘਰ ਵੀ ਬਣਾਵੇ। ਇਹ ਵੀਰ ਨੇ ਮਤਲਬ ਇੰਨਾ ਇੱਕ ਮੈਨੂੰ ਵਧੀਆ ਗੱਲ ਲੱਗੀ, ਜਿਵੇਂ ਅਸੀਂ ਗ੍ਰੰਥੀ ਸਿੰਘਾਂ ਦੇ ਘਰਾਂ ਦੀ ਸੇਵਾ ਵੀ ਕਰਦੇ ਹਾਂ, ਪਰ ਇਸ ਵੀਰ ਨੇ ਮੈਨੂੰ ਇਹਦਾ ਇਹਦਾ ਕਮਰਾ ਵੀ ਨਹੀਂ ਹੈਗਾ ਇਸ ਵੀਰ ਕੋਲ, ਪਰ ਇਹਨੇ ਮੈਨੂੰ ਇਹ ਨਹੀਂ ਕਿਹਾ ਕਿ ਮੈਨੂੰ ਕਮਰਾ ਬਣਾ ਕੇ ਦਿਓ। ਇਹ ਕਹਿੰਦਾ ਕਿ ਮੈਨੂੰ ਬਸ ਕੁਛ ਕਿਰਤ ਦਾ ਇੱਕ ਸਹਿਯੋਗ ਕਰ ਦਿਓ, ਕਮਰਾ ਮੈਂ ਆਪੇ ਬਣਾਵਾਂਗਾ।
ਹੂੰ ਕਮਰਾ ਆਪੇ ਬਣਾਵਾਂਗਾ।
ਹਾਂਜੀ, ਸੋ ਉਹ ਬੜੀ ਵਧੀਆ ਚੀਜ਼ ਲੱਗੀ ਤੇ ਇਸ ਕਰਕੇ ਮੈਂ ਬਹੁਤ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ ਵਾਂ ਕਿ ਗੁਰੂ ਸਾਹਿਬ ਇਸ ਵੀਰ ਦੀਆਂ ਜਿਹੜੀਆਂ ਮਿਹਨਤ 'ਚ ਬਰਕਤਾਂ ਪਾਉਣ ਔਰ ਇਹ ਖੁਦ ਵੀਰ ਆਪਣਾ ਵੱਡਾ ਘਰ ਬਣਾਵੇ, ਗੁਰੂ ਸਾਹਿਬ ਇਹਨੂੰ ਮਹਿਲ ਦੇਣ ਤੇ ਮਿਹਨਤ ਕਰਕੇ ਵੀਰ ਅੱਗੇ ਲਵੇ ਜੀ।
ਬਿਲਕੁਲ ਬਿਲਕੁਲ, ਕਿਉਂਕਿ ਜਿਹਦੀ ਸੋਚ ਹੈ ਕਿ ਮੈਂ ਕਿਰਤ ਕਰਨਾ ਚਾਹੁੰਦਾ, ਕਿ ਅਕਸਰ ਅਸੀਂ ਲੋਕ ਕਹਿੰਦੇ ਮੰਗ ਕੇ ਖਾ ਲਾਂਗੇ, ਪਰ ਉਹਨੇ ਕਿਹਾ ਕਿ ਮੈਂ ਕਿਰਤ ਕਰਕੇ ਹੀ ਆਪਣਾ ਘਰ ਆਪ ਬਣਾਉਂਗਾ।
ਕਿਰਤ ਕਰਨਾ ਚਾਹੁੰਦਾ ਹਾਂ।
ਤਾਂ ਇਹ ਫਿਰ ਵੀਰੇ ਕਿਵੇਂ ਤੁਹਾਡੇ ਮਨ 'ਚ ਆਇਆ ਕਿ ਇਸ ਨੂੰ ਕਰਨਾ ਚਾਹੀਦਾ, ਕਿਵੇਂ ਪੈਸਾ ਕਿਵੇਂ ਇਕੱਠਾ ਕੀਤਾ ਸਾਰਾ?
ਆ ਵੇਖੋ ਜੀ, ਗੁਰੂ ਰਾਮਦਾਸ ਜੀ ਦੀ ਕਿਰਪਾ, ਜਿਵੇਂ ਮੈਂ ਕਿਹਾ ਕਿ ਹੁਣ ਸਾਡੇ ਵੀਰ ਬਾਹਰ ਵੀ ਬੈਠੇ ਨੇ, ਉਹਨਾਂ ਦਾ ਦਿਲ ਜਿਹੜਾ ਆ ਉਹ ਪੰਜਾਬ ਦੇ ਵਿੱਚ ਆ, ਭਾਵੇਂ ਉਹ ਬਾਹਰ ਵਿਦੇਸ਼ਾਂ ਵਿੱਚ ਜਾ ਕੇ ਕੰਮ ਕਰ ਰਹੇ ਨੇ, ਪਰ ਉਹਨਾਂ ਦੀ ਖੁਸ਼ੀ ਇਹ ਵਾ ਕਿ ਯਾਰ ਅਸੀਂ ਸਾਡੀ ਜਿਹੜੀ ਸੇਵਾ ਆ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਇੱਕ ਦਸਵੰਧ ਦਾ ਜਿਹੜਾ ਸਿਧਾਂਤ ਦਿੱਤਾ ਆ, ਤੇ ਉਹਨਾਂ ਵੀਰਾਂ ਦੀ ਇਹ ਇਹ ਜਿਹੜੀ ਆ ਸੋਚ ਹੁੰਦੀ ਕਿ ਅਸੀਂ ਬੈਠਿਆਂ ਕਿਸੇ ਨਾ ਕਿਸੇ ਦਾ ਭਲਾ ਕਰਦੇ ਰਹੀਏ, ਪੰਜਾਬ 'ਚ ਉਹਨਾਂ ਦੇ ਦਿਲ ਨੇ। ਸੋ ਇਹ ਸਾਰੀ ਸਾਰਾ ਜਿਹੜਾ ਸਹਿਯੋਗ ਆ ਇਹ ਸੰਗਤ ਦਾ ਹੀ ਆ, ਮੈਂ ਆਪਣੀ ਜੇਬ 'ਚੋਂ ਰੁਪਈਆ ਵੀ ਨਹੀਂ ਲਾਇਆ, ਪਰ ਇਹ ਜਿਹੜੇ ਵੀਰ ਸਾਡੇ ਭਰਾ ਬਾਹਰ ਬੈਠੇ ਨੇ ਉਹਨਾਂ ਦੀ ਸੇਵਾ ਨਾਲ ਜਿਹੜਾ ਇਹ ਸਾਰਾ ਦਿੱਤਾ ਆ।
ਹੂੰ
ਤੇ ਮੇਰੀ ਇੱਕ ਇਹ ਗੁਰੂ ਸਾਹਿਬ ਜਿਹੜੇ ਲੰਮੇ ਸਮੇਂ ਤੋਂ ਸੇਵਾ ਲੈ ਰਹੇ ਹਨ, ਸੰਗਤ ਨਾਲ ਜੁੜੀ ਆ, ਉਹਦਾ ਇੱਕ ਕਾਰਨ ਵੀ ਆ ਵੀ ਅਸੀਂ ਸਿਰਫ ਸੇਵਾ ਕਰ ਰਹੇ ਹਾਂ, ਮੈਂ ਵਿੱਚ ਸੇਵਾ ਕਰ ਰਿਹਾ, ਮੈਂ ਕੋਈ ਵਿੱਚੋਂ ਕਮਿਸ਼ਨ ਨਹੀਂ ਲੈ ਰਿਹਾ ਜਾਂ ਕੋਈ ਮੇਰੀ ਆਪਣੀ ਵਿੱਚੋਂ ਕੋਈ ਕਮਾਈ ਨਹੀਂ ਹੋ ਰਹੀ।
ਬਿਲਕੁਲ। ਹੂੰ ਨਹੀਂ ਨਹੀਂ ਬਿਲਕੁਲ, ਤੁਹਾਡੀ ਉਹੀ ਕਿਸੇ ਨੂੰ ਰੋਜ਼ਗਾਰ ਦਾ ਤੁਸੀਂ ਰਸਤਾ ਵਿਖਾ ਰਹੇ ਹੋ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਚੀਜ਼ ਹੈ ਔਰ ਸ਼ਲਾਘਾਯੋਗ ਉਪਰਾਲਾ ਅਸੀਂ ਸਮਝਦੇ ਹਾਂ ਚੀਜ਼ ਕਿ ਤੁਸੀਂ ਦੇਖੋ ਕਿ ਰੇਹੜੀ ਨੌਜਵਾਨ ਵੱਲੋਂ ਤਿਆਰ ਕੀਤੀ ਗਈ ਹੈ।
ਹਾਂਜੀ ਜੀ ਜੀ
ਤਾਂ ਕੀ ਕਹਿਣਾ ਚਾਹੋਗੇ ਹੋਰ?
ਹਾਂਜੀ, ਇਹੋ ਹੀ ਕਿ ਜਿਵੇਂ ਗੁਰੂ ਸਾਹਿਬ ਮਿਹਰ ਕਰਨ, ਉਹਦੇ ਵੀਰ ਦੇ ਕੰਮ ਦੇ ਵਿੱਚ ਬਰਕਤਾਂ ਪਾਉਣ। ਤੇ ਅਸੀਂ ਪਹਿਲਾਂ ਵੀ ਕੁਝ ਬੈਟਰੀ ਰਿਕਸ਼ੇ ਵੀ ਲੈ ਕੇ ਦਿੱਤੇ ਨੇ ਕੁਝ ਗੁਰਸਿੱਖ ਵੀਰਾਂ ਨੂੰ, ਤੇ ਅਸੀਂ ਇਹੋ ਹੀ ਚਾਹੁੰਦੇ ਹਾਂ ਵੀ ਜੇ ਕੋਈ ਵੀਰ ਕਿਰਤ ਕਰਨਾ ਚਾਹੁੰਦਾ ਆ ਤੇ ਅਸੀਂ ਉਹਦੇ ਨਾਲ ਜਿਹੜਾ ਆ ਖੜ੍ਹੇ ਆ, ਆਪਣੇ ਨਾਲ ਸੰਗਤ ਵੀ ਖੜ੍ਹੀ ਆ, ਤੇ ਕਿਰਤ ਦੇ ਵਿੱਚ ਅਸੀਂ ਜਿਹੜਾ ਵੀ ਵੀਰ ਅਸੀਂ ਪਹਿਲਾਂ ਪਰਖਾਂਗੇ ਕਿ ਵਾਕਿਆ ਹੀ ਵੀਰ ਦੀ ਸੋਚ ਕਿਰਤ ਵਾਲੀ ਹੈ ਆ ਜਾਂ ਕਈ ਵਾਰ, ਕਿਉਂਕਿ ਸਾਨੂੰ ਬਹੁਤ ਹੋਰ ਵੀ ਮਤਲਬ ਬੜੇ ਤਰ੍ਹਾਂ ਦੇ ਲੋਕ ਮਿਲਦੇ ਨੇ, ਦੁਨੀਆ ਮਿਲਦੀ ਆ, ਪਰ ਜਦੋਂ ਅਸੀਂ ਪਰਖ ਲੈਂਦੇ ਚੰਗੀ ਤਰ੍ਹਾਂ ਵੀ ਵੀਰ ਕਿਰਤ ਵਾਕਿਆ ਹੀ ਕਰਨਾ ਚਾਹੇਗਾ ਤੇ ਫਿਰ ਅਸੀਂ ਜਿਹੜਾ ਆ ਕਿਰਤ ਦੇ ਨਾਲ ਜ਼ਰੂਰ ਖੜ੍ਹੇ ਹੁੰਦੇ ਹਾਂ ਉਸ ਵੀਰ ਦੇ ਨਾਲ।
ਤਾਂ ਇਹ ਕਿਰਤ ਕੀਤੀ ਗਈ ਹੈ ਜੀ।
ਹਾਂ, ਸੋ ਅੱਜ ਕਿਰਤ ਦੀ ਵੀਰ ਨੂੰ ਅਸੀਂ ਜਿਹੜੀ ਇਹ ਕਿਰਤ ਵਾਸਤੇ ਦਿੱਤਾ ਗਿਆ। ਇਹਦੇ ਵਿੱਚ ਜਿਹੜੇ ਵੀਰਾਂ ਨੇ ਸੇਵਾ ਦਿੱਤੀ ਸੀਗੀ, ਮੈਂ ਹਮੇਸ਼ਾ ਹੀ ਆਪਣੀ ਹਰ ਵੀਡੀਓ ਦੇ ਵਿੱਚ ਉਹਨਾਂ ਵੀਰਾਂ ਦਾ ਜ਼ਿਕਰ ਜ਼ਰੂਰ ਕਰਦਾ ਹਾਂ ਕਿ ਇੱਕ ਇੱਕ ਪੈਸੇ ਦਾ ਹਿਸਾਬ ਵੀ ਔਨਲਾਈਨ ਸੰਗਤ ਨੂੰ ਦੇਈਦਾ, ਜਿਹੜੇ ਜਿਹੜੇ ਵੀਰਾਂ ਨੇ ਪੈਸੇ ਭੇਜੇ, ਤੇ ਮੈਂ ਜ਼ਰੂਰ ਨਾਮ ਤੁਹਾਡਾ ਥੋੜ੍ਹਾ ਜਿਹਾ ਲਾਵਾਂ।
ਬਿਲਕੁਲ ਬਿਲਕੁਲ ਬਿਲਕੁਲ।
ਇੱਕ ਵੀਰ ਜੈਪਾਲ ਸਿੰਘ ਜੀ ਆਸਟ੍ਰੇਲੀਆ ਤੋਂ ਪੰਜ ਹਜ਼ਾਰ ਸੇਵਾ ਉਹਨਾਂ ਦੀ, ਵੀਰ ਅੰਸ਼ਦੀਪ ਸਿੰਘ ਅੰਮ੍ਰਿਤਸਰ ਤੋਂ ਦਸ ਹਜ਼ਾਰ, ਸਰਦਾਰ ਜਸਪ੍ਰੀਤ ਸਿੰਘ ਜੀ ਚੰਡੀਗੜ੍ਹ ਤੋਂ ਪੰਜ ਹਜ਼ਾਰ ਤੇ ਸਰਦਾਰ ਰਾਜਦੀਪ ਸਿੰਘ ਜੀ ਯੂ ਐਸ ਏ ਤੋਂ ਪੈਂਹਠ ਸੌ। ਇਹਨਾਂ ਦੀ ਸੇਵਾ ਛੱਬੀ ਹਜ਼ਾਰ ਪੰਜ ਸੌ ਦੀ ਜਿਹੜੀ ਇਹ ਇਹ ਰੇਹੜੀ ਆ। ਇਹ ਰੇਹੜੀ ਵੀਰ ਨੇ ਨਵੀਂ ਬਣਵਾਈ ਸੀ ਆਪਣੇ ਵਾਸਤੇ, ਇੱਕ ਵੀਰ ਨੇ ਇਹਨਾਂ ਦੇ ਲਾਗੇ ਰਹਿੰਦਾ ਆ, ਪਰ ਉਹ ਕਿਸੇ ਕਾਰਜ ਕਰਕੇ ਉਹਨਾਂ ਨੂੰ ਹੋਰ ਗੁਰੂ ਸਾਹਿਬ ਨੇ ਸਫਲਤਾ ਦਿੱਤੀ, ਉਹ ਹੋਰ ਕੰਮ ਕਰਨ ਲੱਗ ਪਏ ਤੇ ਇਹ ਵੀਰ ਜੀ ਕਹਿੰਦਾ ਵੀ ਮੈਂ ਇਹ ਰੇਹੜੀ ਲੈਣੀ ਆ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਲੈ।
ਅੱਛਾ, ਤਾਂ ਬਿਲਕੁਲ ਤੁਸੀਂ ਵੇਖੋ ਕਿ ਅੱਜ ਚਿਹਰੇ ਤੇ ਖੁਸ਼ੀ ਹੈ ਅੱਜ ਭਾਈ ਸਾਹਿਬ ਦੇ। ਗੱਲਬਾਤ ਇਹਨਾਂ ਨਾਲ ਵੀ ਕਰਾਂਗੇ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਵੇਖੋ ਜੀ, ਮੈਂ ਚਾਹੁੰਦਾ ਕਿ ਮੈਂ ਆਪਣੀ ਮਿਹਨਤ ਕਰਕੇ ਆਪਣਾ ਘਰ ਬਣਾਵਾਂ ਅਤੇ ਆਪਣੀ ਕਿਰਤ ਕਰਾਂ ਅਤੇ ਮੈਂ ਵੀ ਸੋ ਯੋਗਦਾਨ ਦੇ ਵਿੱਚ ਹਿੱਸਾ ਮੇਰਾ ਵੀ ਪਵੇ।
ਜੀ। ਤੇ ਫਿਰ ਤੁਸੀਂ ਕੀ ਅ, ਪ- ਭਾਈ ਸਾਹਿਬ ਨੂੰ ਰਿਕੁਐਸਟ, ਬੇਨਤੀ ਕੀਤੀ ਸੀ?
ਹਾਂਜੀ। ਹਾਂਜੀ ਹਾਂਜੀ, ਇਹਨਾਂ ਦੇ ਨਾਲ ਮੇਰਾ ਬਹੁਤ ਦਿਨ ਤੋਂ ਕਨੈਕਟ ਹੋਇਆ ਸੀ।
ਹੂੰ।
ਹਾਂਜੀ, ਅੱਜ ਤੋਂ ਤਿੰਨ ਚਾਰ ਮਹੀਨੇ ਹੋ ਗਏ ਆ।
ਕਿੰਨੀ ਖੁਸ਼ੀ ਹੈ, ਸੱਚੀ ਦੱਸੋ?
ਹਾਂਜੀ, ਬਹੁਤ ਖੁਸ਼ੀ ਹੈ ਜੀ।
ਹੂੰ।
ਮਹਾਰਾਜ ਦੀ ਕਿਰਪਾ ਬੜੀ।
ਅੱਛਾ, ਤੇ ਬਿਲਕੁਲ ਬੇਰੋਜ਼ਗਾਰ ਸੀ ਤੁਸੀਂ ਪਹਿਲਾਂ? ਬਿਲਕੁਲ।
ਪਹਿਲਾਂ ਮੈਂ ਪੇਚਾਂ ਵਾਲੀ ਫੈਕਟਰੀ 'ਚ ਕੰਮ ਕਰਦਾ ਸੀ ਅਤੇ ਮੁੜ ਕੇ ਜਦੋਂ ਸਰਕਾਰਾਂ ਬਦਲੀਆਂ, ਉਸ ਤੋਂ ਬਾਅਦ ਫੈਕਟਰੀਆਂ ਇੱਧਰੋਂ ਚੁੱਕੀਆਂ ਚੱਕੀਆਂ ਗਈਆਂ ਅਤੇ ਉਸ ਤੋਂ ਬਾਅਦ ਮੈਨੂੰ ਕੋਈ ਕਿਰਤ ਕਰਨ ਵਾਸਤੇ ਕੰਮ ਹੀ ਨਹੀਂ ਮਿਲਿਆ।
ਹੂੰ। ਹੂੰ। ਹੂੰ।
ਹਾਂਜੀ, ਪਹਿਲਾਂ ਮੈਂ ਤੇਜ਼ਾਬ ਫਰਨੈਲ ਦਾ ਕੰਮ ਕੀਤਾ ਸੀ, ਉਹਦੇ ਵਿੱਚ ਵੀ ਕੁਛ ਨਹੀਂ ਮਤਲਬ ਬਚਦਾ ਨਹੀਂ ਸੀ। ਫਿਰ ਅਗਰਬੱਤੀ ਦਾ ਕੰਮ ਕੀਤਾ, ਉਹ 'ਚ ਵੀ ਨਹੀਂ ਬਚਿਆ।
ਅੱਛਾ।
ਹਾਂਜੀ, ਹੁਣ ਮੈਂ ਇਹ ਸੋਚਿਆ ਵੀ ਚਲੋ ਸਬਜ਼ੀ ਦਾ ਕੰਮ ਕਰਕੇ ਵੇਖ ਲਾਂ ਜਾਂ ਕੋਈ।
ਕਰ ਲੋਗੇ ਸਬਜ਼ੀ ਦਾ ਕੰਮ?
ਹਾਂਜੀ ਹਾਂਜੀ।
ਦਿੱਕਤ ਨਹੀਂ ਹੋਏਗੀ ਕਿਉਂਕਿ ਥੋੜਾ ਸਰੀਰ ਤੌਰ ਤੇ ਮੁਹਤਾਜ ਆਪਾਂ?
ਨਹੀਂ ਨਹੀਂ ਨਹੀਂ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਚਾਬੀ ਲਓ ਜੀ ਆਪਣੀ ਸਵਾਰੀ ਜਿਹੜੀ ਹੈ, ਤਾਂ ਤੁਸੀਂ ਵੇਖੋ ਕਿ ਚਾਬੀ ਵੀ ਅੱਜ ਖੁਸ਼ ਹੋਣ ਭਾਜੀ, ਸੱਚੀ ਦੱਸਣਾ।
ਹਾਂਜੀ, ਖੁਸ਼ ਖੁਸ਼, ਕਿਰਪਾ ਮਾਲਕ ਦੀ।
ਅੱਛਾ, ਤੁਸੀਂ ਉਹ ਭਾਈ ਸਾਹਿਬ ਨਾਲ ਮੈਂ ਗੱਲ ਕਰ ਰਿਹਾ ਸੀ, ਉਹਨਾਂ ਨੇ ਇੱਕ ਜ਼ਿਕਰ ਕੀਤਾ ਕਿ ਤੁਸੀਂ ਘਰ ਕਿਹਾ ਮੈਂ ਆਪਣੀ ਕਿਰਤ ਕਰਕੇ ਬਣਾਉਣਾ,
ਹਾਂਜੀ ਹਾਂਜੀ, ਮੈਂ ਘਰ ਆਪਣਾ ਕਿਰਤ ਕਰਕੇ ਬਣਾਊਂਗਾ, ਨਹੀਂ ਮੰਗ ਕੇ ਨਹੀਂ, ਇਹ ਮੇਰਾ ਵਾਅਦਾ ਹੈ।
ਮੰਗਣਾ ਨਹੀਂ। ਵਾਹ,
ਮੈਂ ਗੁਰੂ ਸਾਹਿਬ ਕੋਲ ਮੰਗ ਸਕਦਾ, ਮੈਂ ਕਿਸੇ ਦੇ ਅੱਗੇ ਨਹੀਂ, ਇਹ ਬੇਨਤੀ।
ਕਿਆ ਬਾਤ ਹੈ, ਤੁਹਾਡੀ ਸੋਚ ਨੂੰ ਸਲਾਮ ਹੈ ਕਿ ਗੁਰੂ ਸਾਹਿਬ ਕੋ ਮੰਗਣਾ, ਇਨਸਾਨ ਕੋ ਨਹੀਂ ਮੰਗਣਾ।
ਹਾਂਜੀ ਹਾਂਜੀ ਹਾਂਜੀ, ਮੈਂ ਖੁਦ ਅੰਮ੍ਰਿਤ ਛਕਿਆ।
ਅੰਮ੍ਰਿਤ ਛਕਿਆ?
ਹਾਂਜੀ ਹਾਂਜੀ।
ਅੰਮ੍ਰਿਤਧਾਰੀ ਹੋ?
ਹਾਂਜੀ ਹਾਂਜੀ।
ਅੱਛਾ, ਤੇ ਅੰਮ੍ਰਿਤਧਾਰੀ ਹੋਣ ਤੋਂ ਬਾਵਜੂਦ ਹੁਣ ਤੁਸੀਂ ਕਿਰਤ ਕਰਕੇ ਨਵੀਂ ਸ਼ੁਰੂਆਤ ਕਰ ਰਹੇ ਹੋ।
ਹਾਂਜੀ
ਫਿਰ ਕੀ ਸਬਜ਼ੀ ਵੇਚੋਗੇ ਇਹਦੇ ਤੇ?
ਹਾਂਜੀ ਹਾਂਜੀ।
ਸਬਜ਼ੀ ਦੀ ਸ਼ੁਰੂਆਤ ਕਰੋ।
ਹਾਂਜੀ, ਸਬਜ਼ੀ ਦੀ ਸ਼ੁਰੂਆਤ।
ਅੱਛਾ, ਤੇ ਫਿਰ ਪਰ ਅ, ਸਬਜ਼ੀ ਦਾ ਐਕਸਪੀਰੀਅੰਸ ਹੈ ਦੁਕਾਨ, ਕਿਉਂਕਿ ਅਕਸਰ ਕਈ ਵਾਰ ਹੁੰਦਾ ਬਹੁਤ ਸਾਰੀ ਦਿੱਕਤਾਂ ਆਉਂਦੀਆਂ।
ਹਾਂਜੀ, ਉਹ ਵੀਰ ਮੇਰੇ ਨਾਲ ਆ, ਉਹਨਾਂ ਨੇ ਮੈਨੂੰ ਭੇਤ ਦੇਣਾ ਸਾਰਾ।
ਅੱਛਾ।
ਹਾਂਜੀ, ਉਹ ਸਬਜ਼ੀ ਦਾ ਹੀ ਕੰਮ ਕਰਦੇ ਆ। ਹਾਂਜੀ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇੱਕ ਅਲੱਗ ਚੀਜ਼ ਤੁਹਾਨੂੰ ਦਿਖਾ ਰਹੇ ਹਾਂ, ਤਾਂ ਇਹ ਇੱਕ ਸੇਵਾ ਅਲੱਗ ਤਰ੍ਹਾਂ ਦੀ ਹੈ ਔਰ ਅਸੀਂ ਵੀ ਚਾਹੁੰਦੇ ਹਾਂ ਕਿ ਪੰਜਾਬੀ ਪੰਜਾਬੀ ਵਾਸਤੇ ਖੜੇ, ਤਾਂ ਇਸ ਅ, ਜੋ ਸਾਡਾ ਸਮਾਜ ਹੈ ਉਸ ਦੇ ਵਿੱਚੋਂ ਜਿਹੜੀ ਸਾਡੀ ਘੱਟੋ ਘੱਟ ਗਰੀਬੀ ਦੀ ਜਿਹੜੀ ਲਾਹਨਤ ਹੈ ਉਹ ਦੂਰ ਹੋ ਸਕੇ। ਤਾਂ ਬਾਈ ਜੀ, ਕਿੰਨਾ ਜ਼ਰੂਰਤ ਹੈ ਕਿ ਅੱਜ ਅਸੀਂ ਕਈ ਵਾਰ ਵੇਖਦੇ ਹਾਂ ਸੋਸ਼ਲ ਮੀਡੀਆ ਤੇ ਬਹੁਤ ਸਾਰੀ ਵੀਡੀਓਜ਼ ਹੁੰਦੀਆਂ ਨੇ, ਪੰਜਾਬੀ ਅਗਰ ਪੰਜਾਬੀ ਵਾਸਤੇ ਖੜ ਜਾਏ ਤਾਂ ਪੰਜਾਬ ਕਿੱਥੇ ਪਹੁੰਚ ਜਾਏ?
ਹੂੰ ਜੀ ਵੇਖੋ ਜੀ, ਮੈਂ ਕਹਿੰਦਾ ਵੀ ਜਿੰਨਾ ਦਾਨ ਇਕੱਲੇ ਪੰਜਾਬ 'ਚ ਹੁੰਦਾ ਨਾ, ਓਨਾ ਦਾਨ ਸਾਰੀ ਦੁਨੀਆ ਦਾ ਮਿਲਾ ਕੇ ਨਹੀਂ ਹੁੰਦਾ ਹੋਏਗਾ। ਅਸੀਂ ਪੰਜਾਬ ਤੋਂ ਬਾਹਰ ਚੱਲ ਜਾਈਏ, ਅਸ- ਅਸੀਂ ਇਹ ਚੀਜ਼ ਦੇਖਦੇ ਹਾਂ ਕਿ ਲੋਕਾਂ ਨੂੰ ਇੰਟਰਸਟ ਹੈ ਸਿਰਫ ਆਪਣੀ ਕਮਾਈ ਤੱਕ, ਦਾਨ ਦੀ ਚੀਜ਼ ਤੇ ਉਹਨਾਂ ਦੇ ਮਤਲਬ ਮਨ 'ਚ ਹੈ ਹੀ ਨਹੀਂ ਆ।
ਜੀ। ਹੂੰ
ਪਰ ਗੁਰੂ ਸਾਹਿਬ ਨੇ ਸਾਡੇ ਹੱਡਾਂ 'ਚ ਰਚਾਈ ਪਈ ਆ ਦਾਨ। ਜਿਹੜੇ ਵੀਰ, ਜਿਵੇਂ ਮੈਂ ਪਹਿਲਾਂ ਦੱਸਿਆ ਵੀ ਬਾਹਰ ਜਾਂਦੇ ਨੇ ਨਾ, ਉਹਨਾਂ ਦਾ ਉਹਨਾਂ ਨੂੰ ਇਹ ਹੁੰਦਾ ਵੀ ਮੇਰੀ ਤਨਖਾਹ ਪੈ ਗਈ ਆ ਅਤੇ ਮੈਂ ਇਹ ਸੇਵਾ ਜਿਹੜੀ ਪਹਿਲਾਂ ਭੇਜਣੀ ਆ ਆਪਣੇ ਵੀਰਾਂ ਨੂੰ, ਭਰਾਵਾਂ ਨੂੰ, ਲੋੜਵੰਦਾਂ ਨੂੰ, ਉਸ ਤੋਂ ਬਾਅਦ 'ਚ ਆਪਣੀ ਜਿਹੜੀ ਸੇਵਾ ਆਪ ਵਰਤਣੀ ਆਪਣੀ ਤਨਖਾਹ।
ਹੂੰ ਹੂੰ
ਮਤਲਬ ਇਹ ਸੋਚ ਹੈ ਔਰ ਦਾਨ ਬਹੁਤ ਜ਼ਿਆਦਾ ਆ। ਔਰ ਜੇ ਇਹ ਦਾਨ ਨੂੰ ਦਿਸ਼ਾ ਜਿਹੜੀ ਚੰਗੀ ਦਿੱਤੀ ਜਾਵੇ ਥੋੜ੍ਹੀ ਜਿਹੀ, ਕਿਉਂਕਿ ਅੱਜ ਕੱਲ੍ਹ ਸਹੀ ਸੇਵਾ ਕਰਵਾਉਣ ਵਾਲੇ ਲੱਭਦੇ ਵੀ ਨਹੀਂ ਅੱਗੋਂ।
ਹੂੰ ਹੂੰ
ਉਹਦੇ ਵਿੱਚ ਇੱਕ ਭੈ ਵੀ ਰਹਿੰਦਾ ਸੰਗਤ ਦੇ ਮਨ 'ਚ, ਯਾਰ ਅਸੀਂ ਸੇਵਾ ਦੇ ਰਹੇ ਹਾਂ, ਕਿਤੇ ਗਲਤ ਜਗ੍ਹਾ ਤੇ ਨਹੀਂ ਜਾ ਰਹੀ। ਪਰ ਜਦੋਂ ਅਸੀਂ ਇਹ ਸਾਰਾ ਕੁਛ ਸੰਗਤ ਦੇ ਸਾਹਮਣੇ ਰੱਖ ਦਈਦਾ ਆ ਅਤੇ ਫਿਰ ਸੰਗਤ ਨੂੰ ਭਰੋਸਾ ਹੋ ਜਾਂਦਾ, ਤਾਂ ਹੀ ਸੰਗਤ ਬਹੁਤ ਵੱਡੀ ਗਿਣਤੀ 'ਚ ਜੁੜੀ ਹੈ।
ਤੁਸੀਂ ਮੰਨਦੇ ਹੋ ਕਿ ਅੱਜ ਜ਼ਰੂਰਤ ਹੈਗੀ ਹੈ ਕਿ ਆਪਾਂ ਅ, ਠੀਕ ਹੈ ਲੰਗਰ ਅਸੀਂ ਲਾਉਂਦੇ ਹਾਂ, ਲੰਗਰਾਂ ਤੋਂ ਇਲਾਵਾ ਇਸ ਕਿਰਤ ਦੀ ਸੇਵਾ ਨੂੰ ਅੱਗੇ ਲੈ ਕੇ ਆਉਣ ਦੀ?
ਮੈਂ ਕਹਿੰਦਾ ਕਿ ਜਿਹੜਾ ਗੁਰੂ ਸਾਹਿਬ ਜੀ ਦਾ ਲੰਗਰ ਦਾ ਸਿਧਾਂਤ ਆ, ਉਹ ਜ਼ਰੂਰ ਚੱਲਣਾ ਚਾਹੀਦਾ, ਪਰ ਉਹ ਚੱਲੇ ਕਿਸੇ ਤਰਤੀਬ ਨਾਲ, ਕਿ ਇਹ ਨਹੀਂ ਕਿ ਅਗਰ ਆਪਾਂ ਇੱਕੋ ਜਗ੍ਹਾ ਦੇ ਉੱਪਰ ਜਾਂ ਇੱਕੋ ਗਲੀ 'ਚ ਪੰਜ ਪੰਜ ਲੰਗਰ ਲੱਗੇ ਨੇ, ਉਹ ਨਾ ਹੋਵੇ, ਤਰਤੀਬ ਵਾਈਜ਼ ਚੱਲੇ।
ਹੂੰ ਪੰਜ ਪੰਜ ਛੇ ਛੇ ਲੰਗਰ ਲਾ ਦਿੰਦੇ ਹਾਂ।
ਉਹ ਸਿਧਾਂਤ ਬਹੁਤ ਪਿਆਰਾ ਆ, ਉਹ ਸਿਧਾਂਤ ਨੂੰ ਦੁਨੀਆ ਮੱਥਾ ਟੇਕਦੀ ਆ।
ਪਰ ਇੱਧਰ ਵੀ ਮਤਲਬ ਮੋਲਡ ਹੋਣਾ ਚਾਹੀਦਾ ਥੋੜਾ ਜਿਹਾ।
ਮੋਲਡ ਹੋਣਾ ਚਾਹੀਦਾ, ਹਾਂ ਬਿਲਕੁਲ। ਉਹ ਸਿਧਾਂਤ ਥੋੜ੍ਹਾ ਜਿਹਾ ਤਰਤੀਬ ਨਾਲ ਚੱਲੇ ਅਤੇ ਜਿਹੜਾ ਬਹੁਤ ਸਾਰਾ ਪੈਸਾ ਬਚੇਗਾ ਅਤੇ ਉਹ ਪੈਸਾ ਜਿਹੜਾ ਆ ਆਪਣੇ ਭਰਾਵਾਂ ਦੀ ਬਾਂਹ ਫੜੀਏ। ਗੁਰੂ ਸਾਹਿਬ ਨੇ ਸਾਨੂੰ ਜਿਹੜਾ ਆ ਸਿਧਾਂਤ ਦਿੱਤਾ, ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਅਸੀਂ ਰਲ ਮਿਲ ਕੇ ਸਾਰੇ ਭਰਾਵਾਂ ਨੂੰ ਆਪਾਂ ਲੈ ਕੇ ਚੱਲੀਏ ਨਾਲ ਨਾਲ, ਅਤੇ ਉਹ ਇੱਕ ਬੜੀ ਖੂਬਸੂਰਤ ਦੁਨੀਆ ਬਣ ਜਾਏਗੀ।
ਖੂਬਸੂਰਤ, ਤੁਸੀਂ ਅੱਜ ਦਿਨ ਸਾਡਾ ਖੂਬਸੂਰਤ ਕਰਤਾ ਇਸ ਚੰਗੇ ਪ੍ਰਯਾਸ ਦੇ ਨਾਲ।
ਇਹ ਇਹ ਸਾਰਾ ਜਿਹੜੇ ਵੀਰਾਂ ਦੀ ਸੇਵਾ ਭੇਜਦੇ ਨੇ ਜਿਹੜੇ ਵੀਰ, ਉਹਨਾਂ ਦਾ ਆ, ਮੈਂ ਆਪਣਾ ਇੱਕ ਪਰਸੈਂਟ ਵੀ ਨਹੀਂ ਇਹ 'ਚ ਨਹੀਂ ਮੰਨਦਾ।
ਨਹੀਂ, ਪਰ ਫਿਰ ਵੀ ਤੁਹਾਡੀ ਸੇਵਾ ਸੀ ਕਿ ਤੁਸੀਂ ਇੱਥੋਂ ਤੱਕ ਇੱਕ ਜਰੀਆ ਬਣੇ, ਤੇ ਜਰੀਆ ਵੀ ਆਪਣੇ ਆਪ 'ਚ ਬਹੁਤ ਵੱਡੀ ਚੀਜ਼ ਹੈ।
ਵਾਹਿਗੁਰੂ, ਇਹ ਤੇ ਚਲੋ ਤੁਸੀਂ ਮਾਣ ਦੇ ਰਹੇ ਹੋ ਅਤੇ ਜਾਂ ਸੰਗਤ ਮਾਣ ਦਿੰਦੀ ਹੈ ਅਤੇ ਸੰਗਤ ਦਾ ਮਾਣ ਸਿਰ ਮੱਥੇ ਕਬੂਲ ਆ, ਅਤੇ ਉਹਨਾਂ ਦੇ ਉਹ ਜਿਹੜਾ ਮਾਣ ਦਿੰਦੀ ਹੈ ਸੰਗਤ, ਉਹਦੇ ਕਰਕੇ ਮੈਂ ਜਿਹੜਾ ਆ ਇਸ ਤਰ੍ਹਾਂ ਨਿਕਲਿਆ ਰਹਿੰਦਾ ਸੇਵਾ ਲਈ।
ਕਰਦੇ ਰਿਹਾ ਕਰਨਾ ਹੁਣ ਤਾਂ ਬਿਲਕੁਲ।
ਧੰਨਵਾਦ ਸਰ, ਧੰਨਵਾਦ।
ਤਾਂ ਇੱਕ ਚੰਗੀ ਤਸਵੀਰ, ਪੰਜਾਬ ਦੀ ਸੋਹਣੀ ਤਸਵੀਰ। ਤੁਸੀਂ ਵੇਖੋ ਸੋਚ ਕਿੱਡੀ ਵਧੀਆ। ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਸ਼ਖਸ ਇਸ ਚੀਜ਼ ਨੂੰ ਦੇ ਰਿਹਾ, ਉਸਨੇ ਕਿਹਾ ਕਿ ਮੈਂ ਕੋਈ ਪੈਸਾ ਨਹੀਂ ਜੇ ਦਿੱਤਾ ਔਰ ਜਿਹੜੇ ਮੇਰੇ ਵੀਰ ਬਾਹਰਲੇ ਦੇਸ਼ਾਂ 'ਚ ਬੈਠੇ ਨੇ ਉਹਨਾਂ ਦੇ ਸਹਿਯੋਗ ਦੇ ਨਾਲ ਇਹਨੂੰ ਕੀਤਾ ਗਿਆ ਹੈ। ਤਾਂ ਦੂਸਰਾ ਉਹ ਵੀਰ ਅੰਮ੍ਰਿਤਧਾਰੀ ਸ਼ਖਸ ਜਿਹੜਾ ਹੈ, ਜਿਸਨੇ ਕਿ ਇਸ ਰੇਹੜੀ ਨੂੰ ਲੈਣਾ ਹੈ, ਉਸਨੇ ਕਿਹਾ ਕਿ ਉਸਦੀ ਸੋਚ ਹੈ ਕਿ ਉਹ ਕਿਰਤ ਕਰਕੇ ਕੁਝ ਕਮਾਉਣਾ ਚਾਹੁੰਦੇ ਨੇ ਤਾਂ ਕਿ ਉਹ ਆਪਣੇ ਆਪ ਨੂੰ ਬਣਾ ਸਕਣ, ਮੰਗ ਕੇ ਨਹੀਂ ਖਾਣਾ। ਤਾਂ ਇੱਕ ਚੰਗੀ ਸੋਚ ਦੀ, ਚੰਗੇ ਪੰਜਾਬ ਦੀ ਸੋਹਣੀ ਤਸਵੀਰ ਤੁਹਾਡੇ ਅੱਗੇ ਪੇਸ਼ ਕੀਤੀ ਹੈ। ਉਮੀਦ ਕਰਦੇ ਹਾਂ ਇਸ ਤਰ੍ਹਾਂ ਹੋਰ ਵੀ ਲੋਕ ਅੱਗੇ ਆਉਣ ਤਾਂ ਕਿ ਅਸੀਂ ਲੋਕਾਂ ਨੂੰ ਕਿਰਤ ਦਾ ਦਾਨ ਦੇ ਸਕੀਏ ਔਰ ਆਪਣੇ ਪੰਜਾਬ ਨੂੰ, ਪੰਜਾਬੀਅਤ ਨੂੰ ਬਚਾ ਸਕੀਏ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.